ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਸਿੱਧੂ। ਮੈਂ ਜਿਹੜਾ ਆਪਣੇ ਵਕੀਲ ਸਾਹਿਬ ਨੇ, ਸਰਦਾਰ ਖਾਰਾ ਸਾਹਿਬ, ਭਾਈ ਅੰਮ੍ਰਿਤਪਾਲ ਪਾਰਟੀ ਦੇ ਵਕੀਲ ਸਾਹਿਬ ਨੇ, ਮੈਂ ਉਹਨਾਂ ਇੱਕ ਬੇਨਤੀ ਕਰਦਾ ਵੀ ਵਕੀਲ ਸਾਹਿਬ ਤੇ ਬਾਕੀ ਸੰਗਤਾਂ ਨੂੰ ਵੀ ਬੇਨਤੀ, ਬਾਕੀ ਹੋਰਨਾਂ ਨੂੰ ਵੀ, ਵੀ ਜਿਹੜੇ ਇਹ ਲੀਡਰ ਬਿਆਨ ਦਿੰਦੇ ਪਏ ਨੇ, ਜਿਵੇਂ ਇਹਨੇ ਰਾਣੇ ਗੁਰਜੀਤ ਨੇ ਆ ਇਹ ਗੱਲ ਕਹੀ ਵੀ ਭਾਈ ਜਿਹੜੀਆਂ ਇੰਨੀਆਂ ਵੋਟਾਂ ਜਾਂ ਇੰਨਾ ਕੁਛ ਭਾਈ ਅੰਮ੍ਰਿਤਪਾਲ ਨੂੰ ਪੈਂਦਾ ਪਿਆ ਤੇ ਇਹ ਸੈਂਟਰ ਸਰਕਾਰ ਨੂੰ ਸੋਚਣਾ ਪਏਗਾ, ਭਾਰਤ ਸਰਕਾਰ ਨੂੰ, ਸੌਰੀ, ਸੋਚਣਾ ਪਏਗਾ। ਤੁਸੀਂ ਸੋਚੋ ਵੀ ਵੋਟਾਂ ਤਾਂ ਪਾਉਣੀਆਂ ਲੋਕਾਂ ਨੇ, ਸਰਕਾਰ ਬਣਾਉਣੀ ਲੋਕਾਂ ਨੇ, ਤੇ ਇਹਦੇ ਵਿੱਚ ਸਰਕਾਰ ਨੂੰ ਤਾਂ ਸੋਚਣ ਦੀ ਲੋੜ ਹੀ ਕੋਈ ਨਹੀਂ ਗੀ ਵੀ ਜੇ ਜਿਹੜੀ ਸਰਕਾਰ, ਜਿਹੜਾ ਕੋਈ ਚੰਗੇ ਕੰਮ ਕਰਦਾ ਉਹਨੂੰ ਲੋਕ ਬਣਾ ਦੇਣਗੇ। ਪਰ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਕਹਿ ਦੇਣਾ, 27 ਤੋਂ ਪਹਿਲੋਂ ਪਹਿਲੋਂ ਮੇਰੀ ਨਿਗਾਹ ਦੇ ਵਿੱਚ ਇਹਨਾਂ ਨੇ ਭਾਈ ਅੰਮ੍ਰਿਤਪਾਲ ਦਾ ਨੁਕਸਾਨ ਕਰਾ ਦੇਣਾ। ਆ ਜਾਂ ਤਰਨਤਾਰਨ ਵਾਲੀ ਸੀਟ ਜਿੱਤ ਗਿਆ ਨਾ ਇਹ, ਤੇ ਭਾਈ ਅੰਮ੍ਰਿਤਪਾਲ ਦੇ ਹੀ ਨੁਕਸਾਨ ਇਹ ਜ਼ਰੂਰ ਕਰਾ ਦੇਣਗੇ ਜਿੰਨੇ ਲੀਡਰ ਨੇ। ਤੁਸੀਂ ਇਹ ਸੋਚੋ, ਜਦੋਂ ਅੰਮ੍ਰਿਤਪਾਲ ਨੇ ਆ ਕੇ ਪੰਜਾਬ ਦੇ ਵਿੱਚ ਗੱਲ ਚਲਾਈ, ਚਲੋ ਹੋਏਗਾ ਕਈਆਂ ਥਾਵਾਂ ਤੇ ਉਹ ਵੀ ਗਲਤ ਸੀ। ਗੱਲ ਉਹੀ ਹੁੰਦੀ ਏ ਜਿਹੜੀ ਇੱਕ ਤਰੀਕੇ ਨਾਲ ਕਰਨੀ, ਗੱਲ ਉਹੀ ਹੁੰਦੀ ਜਿਹੜੀ ਵਰਲਾ ਫਰਲਾ ਕਰਨੀ। ਵੀ ਜਿਹੜੀ ਉਹਨੇ ਗੱਲ ਕਹੀ ਵੀ ਸੀਸ ਦੇਣ ਦੀ ਗੱਲ, ਉਹਨੇ ਕਹਿਣੀ ਸੀ ਵੀ ਭਾਈ ਅੰਮ੍ਰਿਤ ਛਕੋ, ਸਿੰਘ ਸਜੋ ਤੇ ਗੁਰੂ ਵਾਲੇ ਬਣੋ, ਤੇ ਇਹ ਸੀਸ ਗੁਰੂ ਦਾ, ਆਹ ਗੱਲ ਕਹਿਣੀ ਸੀ ਵੀ ਸੀਸ ਦਿਓ, ਉਹ ਇਹਨਾਂ ਨੂੰ ਮੁੱਦਾ ਲੱਭ ਗਿਆ। ਬਾਕੀ ਗੱਲ ਇਹ ਰਹਿ ਗਈ ਵੀ ਜਿਹੜੇ ਕੋਈ ਹਥਿਆਰ ਹਥਿਊਰ ਚੁੱਕ ਕੇ ਅੰਮ੍ਰਿਤਪਾਲ ਦੇ ਨਾਲ ਬੰਦੇ ਚੰਗੇ ਥੋੜ੍ਹੇ ਸੀ ਤੇ ਦੂਜੇ ਜ਼ਿਆਦੇ ਸੀ, ਜਿਨ੍ਹਾਂ ਕਰਕੇ ਇਹਨਾਂ ਨੂੰ ਮੌਕਾ ਮਿਲ ਗਿਆ ਤੇ ਉਹ ਫਸ ਗਿਆ ਇਸ ਗੱਲ ਦੇ ਵਿੱਚ। ਘਟੀਆ ਬੰਦਿਆਂ ਦੇ ਮਗਰ ਲੱਗ ਕੇ ਉਹਦਾ ਨੁਕਸਾਨ ਹੋਇਆ। ਉਹਨੇ ਸੋਚਿਆ ਨਹੀਂ ਵੀ ਆਹ ਬੰਦਾ ਕੌਣ ਹੈ ਤੇ ਆਹ ਬੰਦਾ ਕੀ ਚੀਜ਼ ਹੈ। ਲੀਡਰਾਂ ਨੂੰ ਮੌਕਾ ਮਿਲ ਗਿਆ ਤੇ ਲੀਡਰਾਂ ਨੇ ਮੌਕਾ ਲੈਂਦਿਆਂ ਸਾਰ ਹੀ ਚੁੱਕ ਤਵੇ ਦਿੱਤੇ। ਜਿੰਨੇ ਅਕਾਲੀ ਸੀ, ਕਾਂਗਰਸੀ, ਮਜੀਠੀਏ ਵਰਗੇ ਸੀ ਸਾਰੇ। ਤੇ ਮੈਂ ਉਹ ਗੱਲ ਇਹ ਕਹਿਣਾ ਵੀ ਜੇ ਤੁਸੀਂ ਦੇਖੋ ਵੀ ਇਹਨਾਂ ਨੂੰ ਅੱਜ ਕੱਲਾ ਦੋ ਪਾਰਟੀਆਂ ਨੂੰ, ਇੱਕ ਅੰਮ੍ਰਿਤਪਾਲ ਹੀ ਦਿਖਦਾ ਪਿਆ, ਤਿੰਨਾਂ ਪਾਰਟੀਆਂ ਨੂੰ, ਝਾੜੂ ਪਾਰਟੀ ਨੂੰ, ਇਹਨਾਂ ਪਾਰਟੀਆਂ ਨੂੰ। ਤੇ ਹੋਵੇ ਨਾ ਤੇ ਇਹਨਾਂ ਨੇ ਸੋਚਣਾ ਜਿਹੜਾ ਅਸਾਮ ਦੀ ਜੇਲ੍ਹ ਦੇ ਵਿੱਚ ਉਹਨੂੰ ਕੱਲੇ ਨੂੰ ਕਰ ਦਿੱਤਾ ਨੇ ਨਾ, ਤੇ ਇਹ ਜਿੱਥੋਂ ਤੱਕ ਮੈਂ ਉਹਦੀ ਜਿਹੜੀ ਉਹਦੀ ਗੱਲ ਤੋਂ ਮੈਂ ਸੋਚਦਾ ਪਿਆ ਸੀ ਵੀ ਜਿਹੜਾ ਉਹਨੇ ਬਿਆਨ ਦਿੱਤਾ ਨਾ, ਵੀ ਇਹ ਸੋਚਣਾ ਪਏਗਾ ਭਾਰਤ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਵੀ ਇਹਨਾਂ ਕੰਮ ਤਾਂ ਬਾਈ ਕਰੋ ਜਿਵੇਂ ਦੀਪ ਸਿੱਧੂ ਦਾ ਹੋਇਆ।
ਵੀ ਉਵੇਂ ਕਰੋ ਤੇ ਵੀ ਫੇਰ ਸਾਡੀ ਸਰਕਾਰ ਗਾਂਹ ਪੱਕੀ, ਕਿਉਂਕਿ ਫੇਰ ਬੰਦਾ ਕੋਈ ਨਹੀਂ ਰਹਿ ਜਾਣਾ ਹੋਰ, ਤੇ ਫੇਰ 27 ਜੇ ਸਰਕਾਰ ਨਹੀਂ ਬਣਦੀ। ਇਹ ਗੱਲ ਮੇਰੀ ਨੋਟ ਤੁਸੀਂ ਕਰ ਲਿਆ ਜੀ, 101% ਇਹ ਅੰਮ੍ਰਿਤਪਾਲ ਦਾ 27 ਤੋਂ ਪਹਿਲੋਂ ਪਹਿਲੋਂ ਇਹ ਨੁਕਸਾਨ ਕਰਾਉਣਗੇ, ਕਰਾਉਣਗੇ, ਭਾਵੇਂ ਕੁਝ ਵੀ ਕਰਨ ਇਹ, ਭਾਵੇਂ ਉਹਨੂੰ ਮਰਵਾਉਣ, ਭਾਵੇਂ ਉਹਨੂੰ ਉੱਥੇ ਦਵਾਈਆਂ ਦੂਈਆਂ ਦੇ ਕੇ ਪਾਗਲ ਕਰ ਦੇਣ, ਭਾਵੇਂ ਕੁਛ ਕਰ ਦੇਣ, ਇਹ ਕਰਵਾਉਣਗੇ ਜ਼ਰੂਰ। ਤੇ ਬਾਕੀ ਜਦੋਂ ਬੰਦਾ ਦੁਨੀਆ ਤੋਂ ਤੁਰ ਜਾਂਦਾ, ਉਦੋਂ ਪਿੱਛੇ ਦਾ ਪਤਾ ਹੀ ਆਪਾਂ ਨੂੰ ਕੀ ਬਣਦਾ। ਬਰਗਾੜੀ ਵਾਲਾ ਇਨਸਾਫ ਨਹੀਂ ਮਿਲਿਆ, ਦੀਪ ਸਿੱਧੂ ਦਾ ਇਨਸਾਫ ਨਹੀਂ ਮਿਲਿਆ, ਆਪਣੇ ਦਾ ਸਿੱਧੂ ਮੂਸੇ ਵਾਲੇ ਦਾ ਨਹੀਂ ਮਿਲਿਆ, ਜਿਹਦੇ ਮਗਰ ਇੰਨੇ ਮੁਲਕ ਸੀ। ਤੇ ਉਹ ਤਾਂ ਫਿਰ ਆਪਾਂ ਨੂੰ ਪਤਾ ਹੀ ਹੈ ਕੀ ਬਣਦਾ, ਮਗਰਲੀਆਂ ਮਾਰੀਆਂ ਖੁੱਚਾਂ ਤੇ। ਇਸ ਕਰਕੇ ਇਹ ਜਿਹੜੇ ਵਕੀਲ ਨੇ, ਇਹਨਾਂ ਨੂੰ ਚਾਹੀਦਾ ਵੀ ਜਿਵੇਂ ਤੁਸੀਂ ਆ ਖੋਤਾ ਖੋਸਾ ਦੇ ਮੂੰਹ ਵਾਲਾ, ਖੋਤੇ ਦੇ ਮੂੰਹ ਵਾਲਾ ਜਿਹੜਾ ਬੋਲਦਾ ਪਿਆ ਖੋਸਾ, ਵੀ ਇਹਨੂੰ ਐਨਐਸਏ ਢਾਓ ਤੇ ਇਹਨੂੰ ਪੰਜਾਬ ਇੱਥੇ ਲਿਆਓ, ਵੀ ਲਿਆ ਕੇ ਇੱਥੇ ਤਸ਼ੱਦਦ ਦਿਓ। ਤੇ ਉੱਥੇ ਕਿਹੜਾ ਉਹ ਆਪਦੀ ਮਾਂ ਦੀ ਝੋਲੀ 'ਚ ਬੈਠਾ, ਉੱਥੇ ਵੀ ਤਾਂ ਜੇਲ੍ਹ 'ਚ ਹੀ ਬੈਠਾ ਉਹ। ਉਦੋਂ ਇੱਥੋਂ ਨਾਲੋਂ ਉੱਥੇ ਦੁਖੀ ਏ। ਐਮਐਲਏ ਐਮਪੀ ਬਣ ਗਿਆ ਜ਼ਰੂਰ ਉਹ, ਪਰ ਇਹਨਾਂ ਦੀ ਸਾਰਿਆਂ ਦੀ ਅੱਖ 'ਚ ਰਗੜਦਾ ਪਿਆ। ਤੁਸੀਂ ਦੇਖ ਲਓ, ਇਹਨਾਂ ਦੇ ਅੰਦਰ ਇੰਨਾ ਜ਼ਹਿਰ ਉਗਲਦਾ ਪਿਆ ਸਾਰਿਆਂ ਦੇ। ਤੇ ਇਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਜੇ ਤੁਸੀਂ ਜਿੰਨੇ ਤੁਸੀਂ ਅਕਾਲੀ ਕਾਂਗਰਸੀ, ਜੇ ਯਾਰ ਤੁਸੀਂ ਚੰਗੇ ਕੰਮ ਕਰਦੇ ਤੇ ਅੰਮ੍ਰਿਤਪਾਲ ਕਿਸੇ ਦੇ ਕੋਈ ਚਾਚੇ ਦਾ ਪੁੱਤਰ ਨਹੀਂ ਸੀਗਾ ਵੀ ਅੰਮ੍ਰਿਤਪਾਲ ਦੀ ਕਿਸੇ ਨਾਲ ਕੋਈ ਰਿਸ਼ਤੇਦਾਰੀ ਸੀ ਵੀ ਲੋਕ ਉਹਨੂੰ ਜਿਤਾਉਣਾ ਚਾਹੁੰਦੇ ਨੇ, ਲੋਕ ਉਹਨੂੰ ਵੇਖਣਾ ਚਾਹੁੰਦੇ ਨੇ। ਹੁਣ ਇਹਨੂੰ ਆਪਣੇ ਨੂੰ ਦੂਜੇ ਨੂੰ, ਕੀ ਨਾਮ ਦਾ, ਭਗਵੰਤ ਮਾਨ ਨੂੰ ਲੋਕ ਵੇਖਣਾ ਚਾਹੁੰਦੇ ਸੀ ਤਾਂ 91 ਐਮਐਲਏ ਦੇ ਦਿੱਤੇ। ਇਹਨੇ ਕੀ ਕੀਤਾ ਪੰਜਾਬ 'ਚ, ਪਤਾ ਹੀ ਆਪਾਂ ਨੂੰ ਸਾਰਿਆਂ ਨੂੰ। ਤੇ ਹੁਣ ਲੋਕਾਂ ਦਾ ਤਖਤ ਪਲਟਿਆ ਖੜਾ ਤੇ ਇਹਨਾਂ ਦੇ ਹਿੱਕ ਤੇ ਸੱਪ ਲੇਟਦਾ ਪਿਆ ਵੀ ਜੇ ਇੱਕ ਵਾਰੀ ਹੁਣ 27 ਦਾ ਮੁੱਦਾ ਨਿਕਲ ਗਿਆ ਹੱਥੋਂ ਤੇ ਮੁੜ ਕੇ ਗਾਂਹ ਸਾਡੀ ਵਾਰੀ ਆਉਣੀ ਹੀ ਨਹੀਂ। ਤੇ ਆਉਣ ਤਾਂ ਲੋਕਾਂ ਨੇ ਦੇਣੀ ਨਹੀਂ, ਕਿ ਲੋਕ ਤਾਂ ਇਹਨਾਂ ਤੋਂ ਦੁਖੀ ਹੋਏ ਪਏ ਨੇ। ਤਿੰਨ ਤਿੰਨ ਚਾਰ ਚਾਰ ਵੀ ਐਮਐਲਏ ਐਮਪੀ ਬਣ ਗਏ ਤੇ ਇਹਨਾਂ ਕੀਤਾ ਕੀ ਪੰਜਾਬ ਦਾ? ਪੰਜਾਬ ਨੂੰ ਤਾਂ ਇਹਨਾਂ ਦੇ ਲੋਕਾਂ ਦੇ ਪੁੱਤਰ ਹੀ ਮਰਵਾਏ ਨੇ, ਚਿੱਟੇ ਵਿਕਾਏ ਨੇ। ਤੁਸੀਂ ਇਹ ਦੱਸੋ, ਇੱਕ ਸਿਰਫ ਆਪਣੇ ਤੋਂ ਸੁਖਬੀਰ ਬਾਦਲ ਤੋਂ ਬਿਨਾਂ ਕਿੰਨੇ ਪੈਸੇ ਵੰਡੇ ਨੇ, ਕਿੰਨੇ ਤੇਲ ਦਿੱਤਾ, ਕਿੰਨੇ ਬਾਂਹ ਫੜੀ? ਸੁਖਬੀਰ ਬਾਦਲ ਨੇ ਬਾਂਹ ਫੜੀ ਹੈ। ਆ ਦੂਜੇ ਜਿਹੜੇ ਕਾਂਗਰਸ ਦੇ ਆ ਰਾਜਾ ਵੜਿੰਗ ਜਿਹਾ ਤੇ ਆ ਰਾਣਾ ਗੁਰਜੀਤ ਹੋ ਗਿਆ ਤੇ ਹੋਰ ਆ ਦੂਜੇ ਤੀਜੇ ਉਰਲੇ ਪਰਲੇ ਹੋ ਗਏ। ਇਹ ਕਿਸੇ ਨੇ ਕੋਈ ਦੁੱਕੀ ਦਿੱਤੀ ਉੱਥੇ ਜਾ ਕੇ? ਕੀ ਇਹਨਾਂ ਨੂੰ ਕਾਲੀ ਕੀੜੀ ਪਈ ਸੀ? ਕਿੰਨੀ ਕਿੰਨੀ ਵਾਰ ਐਮਐਲਏ ਬਣ ਗਏ, ਕੋਈ ਲੱਖ ਰੁਪਏ ਕਿਸੇ ਨੂੰ ਦਿੱਤਾ ਇਹਨਾਂ ਨੇ? ਕੋਈ 10,000 ਹੀ ਕਿਸੇ ਨੂੰ ਵੰਡਿਆ ਇਹਨਾਂ ਨੇ? ਕੱਖ ਨਹੀਂ ਵੰਡਿਆ। ਆਪਦੇ ਨੰਬਰ ਬਣਾਉਂਦੇ ਫਿਰੇ ਨੇ, ਝਾੜੂ ਪਾਰਟੀ ਨੇ ਉਹ ਕੀਤਾ, ਝਾੜੂ ਨੇ ਆਹ ਕੀਤਾ। ਚਲੋ ਝਾੜੂ ਨੇ ਤਾਂ ਜੋ ਕੁਛ ਕੀਤਾ ਕੀਤਾ ਹੀ, ਪਰ ਇਸ ਕਰਕੇ ਇਹ ਸੋਚਣਾ ਚਾਹੀਦਾ ਇਹ ਤੁਹਾਨੂੰ ਦੱਸ ਦਈਏ। ਤੇ ਇਹ ਨੁਕਸਾਨ ਜ਼ਰੂਰ ਕਰਾਉਣਗੇ, ਕਰਾਉਣਗੇ। ਜੇ ਆਹ ਸੀਟ ਜਿੱਤੀ ਗਈ ਨਾ ਜਿਹੜੀ ਤਰਨ ਤਾਰਨ ਵਾਲੀ, ਤਾਂ ਅੰਮ੍ਰਿਤਪਾਲ ਦਾ ਨੁਕਸਾਨ 101% ਕਰਵਾਉਣਗੇ। ਇਹ ਮਰਵਾਉਣ ਤੱਕ ਜਾਣਗੇ ਅੰਮ੍ਰਿਤਪਾਲ ਨੂੰ ਇਹ ਸਾਰੀਆਂ ਪਾਰਟੀਆਂ, ਕਿਉਂਕਿ ਅਕਾਲੀ ਕਾਂਗਰਸ ਦੇ ਇੱਕੋ ਕੁਝ ਨੇ। ਸੁਖਬੀਰ ਦੀ ਕੁੜੀ ਦੇ ਵਿਆਹ ਤੇ ਸਾਰੇ ਇਕੱਠੇ ਸੀ। ਜੇ ਕਾਂਗਰਸ ਦੀ ਸਰਕਾਰ ਬਣ ਗਈ ਤੇ ਅਕਾਲੀਆਂ ਦੀ ਬਣ ਗਈ, ਜੇ ਅਕਾਲੀਆਂ ਦੀ ਬਣ ਗਈ ਤੇ ਕਾਂਗਰਸ ਦੀ ਬਣ ਗਈ, ਤੇ ਆਪਾਂ ਨੂੰ ਪਤਾ ਹੀ ਹੈ। ਇਹ ਤਾਂ ਇਹਦੇ ਚਾਚੇ ਭਤੀਜੇ ਇਕੱਠੇ ਹੀ ਇਕੱਠੇ ਨੇ, ਇਹਨਾਂ ਦੀ ਤਾਂ ਕੋਈ ਦੋ ਰਾਏ ਹੀ ਕੋਈ ਨਹੀਂ ਹੈਗੀ, ਆਪਾਂ ਨੂੰ ਪਤਾ ਹੀ ਹੈ। ਸਾਰਿਆਂ ਨੂੰ ਭੁੱਲ ਥੋੜ੍ਹੀ ਹੈਗੀ। ਇਹ ਕਿਹਦਾ ਬੂਥੀ ਬੰਨ੍ਹ ਪਾਇਆ ਤਾਂ ਭਗਵੰਤ ਮਾਨ ਨੇ ਪਾਇਆ, ਇਹਨੇ ਥੋੜ੍ਹਾ ਜਿਹਾ ਬੇੜਾ ਗਰਕ ਭਗਵੰਤ ਮਾਨ ਨੇ ਕਰਤਾ, ਜਿਵੇਂ ਇਹਨੂੰ ਮੁੱਖ ਮੰਤਰੀ ਬਣਾਤਾ ਹੀ ਜੇ ਸ਼ਰਾਬ ਸ਼ਰੂਬ ਛੱਡ ਕੇ ਤੇ ਥੋੜ੍ਹਾ ਜਿਹਾ ਇੱਕ ਟਿਕਾਣੇ ਦਿਮਾਗ ਨੂੰ ਕਰਕੇ ਰੱਖਦਾ ਤੇ ਇਹਨਾਂ ਨੂੰ ਧੱਕਦਾ ਸਾਰਿਆਂ ਨੂੰ ਚੰਗੀ ਤਰ੍ਹਾਂ ਸਿੱਧੇ ਪਾਸੇ। ਤੇ ਕਿਹਾ ਇਹਨੇ ਤੁੰਨੇ ਨੇ ਅੰਦਰ ਜਿਹੜੇ ਤੁੰਨੇ ਨੇ ਭਗਵੰਤ ਮਾਨ ਨੇ, ਬਾਕੀ ਕੋਈ ਜੇ ਅਕਾਲੀਆਂ ਦੀ ਸਰਕਾਰ ਸੀ ਤੇ ਕਾਂਗਰਸੀ ਗਿਆ ਕੋਈ ਅੰਦਰ? ਕੋਈ ਨਹੀਂ ਗਿਆ। ਜੇ ਕਾਂਗਰਸ ਦੀ ਤੇ ਅਕਾਲੀਆਂ ਦਾ ਗਿਆ, ਕੋਈ ਨਹੀਂ ਗਿਆ, ਕਿਉਂਕਿ ਇਹ ਤਾਂ ਰਲੇ ਮਿਲੇ ਨੇ ਸਾਰੇ ਆਪ 'ਚ। ਇਹ ਕਰਕੇ ਇਹ 101% ਅੰਮ੍ਰਿਤਪਾਲ ਦਾ ਨੁਕਸਾਨ ਕਰਾਉਣਗੇ, ਕਰਾਉਣਗੇ, ਕਿਉਂਕਿ ਜਿਹੜੇ ਬਿਆਨ ਦਿੱਤਾ ਨਾ ਉਧਰ ਇਹਨੇ, ਮੈਂ ਰਾਣੇ ਗੁਰਜੀਤ ਦਾ ਜੀ ਸੋਚਣਾ ਪਏਗਾ ਜੀ, ਭਾਰਤ ਸਰਕਾਰ ਨੂੰ ਜਿਹੜੀਆਂ ਨੂੰ ਵੋਟਾਂ ਪੈਂਦੀਆਂ, ਕਿਉਂ ਪੈਂਦੀਆਂ ਦੱਸੋ? ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਲੋਕਾਂ ਨੇ ਪਾਉਣੀਆਂ ਨੇ। ਇਹ ਕਰਕੇ ਇਹ ਜਿਹੜੇ ਸਾਡੇ ਵਕੀਲ ਸਾਹਿਬਾਨ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਇਕਜੁੱਟ ਹੋ ਕੇ ਤੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਤੇ ਇਹ ਲੋਕਾਂ ਨੂੰ ਸੋਚਣਾ ਪਏਗਾ। ਨਹੀਂ ਬਈ, ਕੋਈ ਇਤਬਾਰ ਨਹੀਂ ਇਹਨਾਂ ਦਾ ਹੈਗਾ, 1% ਵੀ ਇਹਨਾਂ ਲੀਡਰਾਂ ਦਾ ਇਤਬਾਰ ਕੋਈ ਨਹੀਂ। ਉੱਥੇ ਕੁਝ ਦੇ ਦੇਣ, ਕੁਝ ਕਰ ਦੇਣ, ਕੋਈ ਕੱਲਾ ਦੂਜੇ ਜਿੰਨੇ ਬੰਦੇ ਸਾਰੇ ਇੱਥੇ, ਜਿਹੜੇ ਇੱਥੇ ਲਿਆਂਦੇ ਨੇ, ਉਹਨਾਂ ਨੂੰ ਧੱਕਾ ਕਰੀ ਤੁਰੇ ਜਾਂਦੇ ਨੇ, ਉਹਨਾਂ ਨਾਲ ਹੀ ਧੱਕਾ ਕਰੀ ਜਾਂਦੇ ਨੇ। ਬਾਕੀ ਲੋਕ ਯਾਰ ਦੁਖੀ ਹੋਏ ਪਏ ਨੇ, ਇਹ ਉਹਦਾ ਸ਼ਰਮ ਨਹੀਂ ਕਰਦੇ ਵੀ ਲੋਕ ਇਹਨਾਂ ਤੋਂ ਦੁਖੀ ਹੋਏ ਪਏ ਨੇ। ਜੇ ਤੁਸੀਂ ਯਾਰ ਚੰਗੇ ਕੰਮ ਕਰਦੇ, ਸਾਨੂੰ ਕੀ ਲੋੜ ਸੀ ਉਹਨਾਂ ਨੂੰ ਕਿਸੇ ਹੋਰ ਪਾਰਟੀਆਂ ਨੂੰ ਲਿਆਉਣ ਦੀ? ਅਸੀਂ ਕਿਉਂ ਪਾਰਟੀਆਂ ਲਈ? ਅਸੀਂ ਰੋਨੇ ਪਏ, ਸਾਡਾ ਟਰੱਕਾਂ ਦਾ ਧੰਦਾ ਖਤਮ ਹੋ ਗਿਆ, ਅਸੀਂ ਤਾਂ ਰੋਨੇ ਪਏ ਹਾਂ। ਜੇ ਕੋਈ ਸਾਡੀ ਟਰੱਕਾਂ ਵਾਲੇ ਦੀ ਗੱਲ ਸੁਣੀ ਹੁੰਦੀ, ਕੋਈ ਸੁਣੀ, ਅਸੀਂ ਵੀ ਚਲੋ ਆਂਹਦੇ ਵੀ ਨਹੀਂ ਯਾਰ, ਵੀ ਚੰਗਾ ਕੰਮ ਕੀਤਾ। ਅੱਜ ਬਿਲਕੁਲ ਡੀਟੀਓ ਆਰਟੀਓ ਸਾਹ ਨਹੀਂ ਲੈਣ ਦਿੰਦਾ ਪਿਆ। ਰੋਂਦੇ ਤੁਰੇ ਆਉਂਦੇ ਨੇ ਟਰੱਕਾਂ ਵਾਲੇ, ਥਾਂ ਥਾਂ ਤੇ ਆਰਟੀਓ ਖਿਲਾਰੇ ਨੇ, ਇਕੱਠੇ ਕਰ ਕਰਕੇ ਪੈਸੇ ਸਾਰੇ ਦਿੱਲੀ ਵਾਲਿਆਂ ਨੂੰ ਖਵਾਈ ਜਾਂਦਾ। ਤੇ ਇਸ ਕਰਕੇ ਇਹ ਸੋਚਣ ਦੀ ਜ਼ਰੂਰਤ ਹੈ ਬਾਈ, ਜੇ ਸੋਚ ਸਕਦੇ ਹੋ ਤਾਂ। ਤੇ ਵੇਲਾ ਨਾ ਗੁਆ ਬਹਿ ਹੱਥੋਂ। ਅੱਗੇ ਬੜਾ ਨੁਕਸਾਨ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਆਪਣੇ ਲੋਕਾਂ ਦਾ ਨੁਕਸਾਨ ਹੋ ਗਿਆ, ਕੋਈ ਕਸਰ ਨਹੀਂ ਰਹੀ। ਠੀਕ ਹੈ ਜੀ।